ਅੰਮ੍ਰਿਤਸਰ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ, ਕਈ ਕਿਸਾਨਾਂ ਦੇ ਲੱਗੀਆਂ ਸੱਟਾਂ। ਪੁਲਿਸ ਦੇ ਰੋਕਣ ਦੇ ਬਾਵਜੂਦ ਪ੍ਰਦਰਸ਼ਨ ਕਰਨ ਲਈ ਬਜਿੱਦ ਸਨ ਕਿਸਾਨ। ਅੰਮ੍ਰਿਤਸਰ 'ਚ ਪ੍ਰਦਰਸ਼ਨਕਾਰੀ ਕਿਸਾਨਾਂ ਦੇ ਟਰੈਕਟਰ ਟਰਾਲੀ ਦੀ ਚਪੇਟ 'ਚ ਆਏ ਸਕੂਟੀ ਸਵਾਰ ਵਿਦਿਆਰਥੀ, ਦੋ ਵਿਦਿਆਰਥੀ ਹੋਏ ਜ਼ਖਮੀ। ਕਿਸਾਨਾਂ ਤੇ ਵਿਦਿਆਰਥੀਆਂ ਦੀ ਸਕੂਟੀ ਨੂੰ ਟੱਕਰ ਮਾਰਨ ਦੇ ਇਲਜ਼ਾਮ। ਖੰਨਾ 'ਚ ਦੁੱਧ ਨੇ ਵਧਾਈ ਲੋਕਾਂ ਦੀ ਟੈਨਸ਼ਨ, ਉਬਾਲਣ ਤੇ ਪਲਾਸਟਿਕ ਬਣਿਆ ਦੁੱਧ। ਸਿਹਤ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਭਰੇ ਦੁੱਧ ਦੇ ਸੈਂਪਲ। ਲੁਧਿਆਣਾ 'ਚ ਤਿੰਨ ਲੋਕਾਂ ਦੀ ਸ਼ੱਕੀ ਹਾਲਾਤਾਂ 'ਚ ਮੌਤ, ਪਰਿਵਾਰਾਂ ਮੁਤਾਬਕ ਜ਼ਹਿਰੀਲੀ ਸ਼ਰਾਬ ਕਾਰਨ ਹੋਈ ਮੌਤ। ਪੁਲਿਸ ਨੇ ਪਰਿਵਾਰਾਂ ਦੇ ਦਾਅਵੇ ਨੂੰ ਕੀਤਾ ਖਾਰਜ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਦੇ ਹੁਕਮਨਾਮੇ ਨੂੰ ਦੱਸਿਆ ਗੈਰ ਵਾਜਿਬ। ਕਿਹਾ, ਸਿੱਖਾਂ ਲਈ ਸਰਬਉੱਚ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸਾਰੀ ਕੌਮ ਨੂੰ ਪ੍ਰਵਾਨ ਹੁੰਦੇ ਨੇ ਫੈਸਲੇ। ਕੇਸਗੜ੍ਹ ਸਾਹਿਬ ਅਤੇ ਦਮਦਮਾ ਸਾਹਿਬ ਵੱਲੋਂ ਵੀ ਪਟਨਾ ਸਾਹਿਬ ਦੇ ਫੈਸਲੇ ਦਾ ਵਿਰੋਧ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਮਾਨ ਸਰਕਾਰ ਦਾ akali dal ਅਤੇ ਕਾਂਗਰਸ ਤੇ ਇਲਜ਼ਾਮ। ਕਿਹਾ, ਲੋਕਾਂ ਨੂੰ ਗੁੰਮਰਾਹ ਕਰ ਰਹੇ ਵਿਰੋਧੀ, ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਨਹੀਂ ਲਈ ਜਾਵੇਗੀ ਜ਼ਮੀਨ, 4 ਤੋਂ 5 ਗੁਣਾ ਵੱਧ ਮਿਲੇਗੀ ਕੀਮਤ। ਧੂਰੀ 'ਚ ਲੋਕ ਮਿਲਣੀ ਦੌਰਾਨ ਸਰਪੰਚ ਨੇ ਮੁੱਖ ਮੰਤਰੀ ਅੱਗੇ ਚੁੱਕਿਆ ਸੜਕਾਂ ਦਾ ਮੁੱਦਾ, ਠੇਕੇਦਾਰ ਤੇ ਘਟੀਆ ਮਟੀਰੀਅਲ ਵਰਤਣ ਦੇ ਲੱਗੇ ਇਲਜ਼ਾਮ। ਸੀਐਮ ਨੇ ਮੌਕੇ ਤੇ ਹੀ ਠੇਕੇਦਾਰ ਨੂੰ ਕੀਤਾ ਬਲੈਕ ਲਿਸਟ, ਅਫਸਰਾਂ ਨੂੰ ਵੀ ਦਿੱਤੀ ਵਾਰਨਿੰਗ। ਨੰਗਲ ਡੈਮ ਤੇ ਸੈਂਟਰਲ ਫੋਰਸ ਲਾਏ ਜਾਣ ਤੇ ਭੜਕੇ ਸੀਐਮ ਮਾਨ, ਬੋਲੇ ਕਿ ਪਾਣੀ ਚੋਰੀ ਕਰਨ ਲਈ ਲਾਈ ਸੀਆਈਐਸਐਫ, ਅਸੀਂ ਨਹੀਂ ਦੇਵਾਂਗੇ ਪਾਣੀ ਅਤੇ ਨਾ ਹੀ ਵਾਧੂ ਖਰਚਾ। ਹਰਿਆਣਾ ਦੇ ਮੁੱਖ ਮੰਤਰੀ ਦੀ ਸੀਐਮ ਮਾਨ ਨੂੰ ਸਲਾਹ। ਨਾਇਬ ਸੈਣੀ ਬੋਲੇ, ਪਾਣੀ ਤੇ ਨਾ ਹੋਵੇ ਸਿਆਸਤ, ਗੁਰੂਆਂ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਨ ਭਗਵੰਤ ਮਾਨ। ਆਪਰੇਸ਼ਨ ਸਿੰਦੂਰ ਤੇ ਪੀਐਮ ਮੋਦੀ ਨੇ ਭਰੀ ਹੁੰਕਾਰ, ਬੀਕਾਨੇਰ ਚ ਬੋਲੇ, 22 ਮਿੰਟਾਂ ਚ ਲਿਆ 22 ਅਪ੍ਰੈਲ ਦਾ ਬਦਲਾ। ਤਿੰਨ ਫੌਜਾਂ ਦੇ ਚੱਕਰਵਿਊ ਚ ਪਾਕਿਸਤਾਨ ਨੇ ਟੇਕੇ ਗੋਡੇ। ਫਿਰ ਹਰਿਆਣਾ ਪੁਲਿਸ ਦੀ ਹਿਰਾਸਤ 'ਚ ਜੋਤੀ ਮਲਹੋਤਰਾ, ਹਿਸਾਰ ਪੁਲਿਸ ਨੂੰ ਮਿਲਿਆ 4 ਦਿਨ ਦਾ ਰਿਮਾਂਡ। ਜੋਤੀ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦਾ ਹੈ ਇਲਜ਼ਾਮ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਆ ਰਹੀ ਹੈ, balwant singh rajoana ਦੇ ਵੱਲੋਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਚਿੱਠੀ ਲਿਖੀ ਗਈ ਹੈ ਅਤੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ। ਸਿੱਖ ਅਜਾਇਬ ਘਰ 'ਚ ਤਸਵੀਰ ਲਾਉਣ ਦੇ ਫੈਸਲੇ ਤੇ ਇਤਰਾਜ਼ ਜਤਾਇਆ ਗਿਆ ਹੈ। ਦੱਸ ਦਈਏ ਕਿ balwant singh rajoana ਨੇ ਚਿੱਠੀ ਲਿਖੀ ਹੈ SGPC ਪ੍ਰਧਾਨ ਨੂੰ ਅਤੇ ਸਿੱਖ ਅਜਾਇਬ ਘਰ ਦੇ ਵਿੱਚ ਜੋ ਫੈਸਲਾ ਲਿਆ ਗਿਆ ਸੀ ਸਵਰਗੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਉਣ ਦਾ, ਉਸ ਤੇ ਇਤਰਾਜ਼ ਜਤਾਇਆ ਏ। ਰਾਜੋਆਣਾ ਨੇ ਕਿਹਾ ਹੈ ਕਿ ਸਿੱਖਾਂ ਦੀ ਕਾਤਲ ਪਾਰਟੀ ਦਾ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ ਤੇ ਕਾਤਲ ਪਾਰਟੀ ਦੇ PM ਦੀ ਫੋਟੋ ਲਾਉਣਾ ਗਲਤ ਹੈ। ਰਾਜੋਆਣਾ ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ, ਫੋਟੋ ਲਾਉਣ ਵਾਲਾ ਫੈਸਲਾ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ। ਵੱਡੀ ਖਬਰ ਹੈ, ਦੱਸ ਦਈਏ ਕਿ balwant singh rajoana ਕਰੀਬ 29 ਸਾਲਾਂ ਤੋਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਪਿਛਲੇ ਦਿਨੀ SGPC ਦੇ ਵੱਲੋਂ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ balwant singh rajoana ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਾਂਗਰਸ ਪਾਰਟੀ ਤੇ ਵੀ ਨਿਸ਼ਾਨਾ ਸਾਧਿਆ ਏ ਕਿ ਸਿੱਖਾਂ ਦੀ ਕਾਤਲ ਪਾਰਟੀ ਹੈ ਕਾਂਗਰਸ ਤੇ ਉਸ ਦੇ ਨਾਲ ਸੰਬੰਧਿਤ ਸੀ ਡਾਕਟਰ ਮਨਮੋਹਨ ਸਿੰਘ, ਇਸ ਕਰਕੇ ਸਿੱਖ ਅਜਾਇਬ ਘਰ ਦੇ ਵਿੱਚ ਇਹ ਤਸਵੀਰ ਨਾ ਲਾਈ ਜਾਵੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਜੁੜੇ ਨੇ। ਵਿਜੇਪਾਲ, ਜਿਸ ਢੰਗ ਦੇ ਨਾਲ balwant singh rajoana ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਕਿ ਕੁਝ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ?
ਦੇਖੋ ਰਣਬੀਰ, ਸਿੱਧੇ ਤੌਰ ਤੇ balwant singh rajoana ਨੇ ਸਿੱਧਾ ਗੱਲ ਹੀ ਇੱਥੋਂ ਸ਼ੁਰੂ ਕੀਤੀ ਹੈ ਆਪਣੀ ਇਸ ਚਿੱਠੀ ਦੇ ਵਿੱਚ। ਇਹ ਚਿੱਠੀ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਐਡਰੈਸ ਕੀਤੀ ਗਈ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਲਿਖਿਆ ਵੀ ਜਿਹੜਾ 13 ਤਰੀਕ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਔਰ ਉਸ ਦੇ ਵਿੱਚ ਜੋ ਮਤਾ ਪਾਇਆ ਗਿਆ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਸਿੱਖ ਅਜਾਇਬ ਘਰ ਚ ਲਾਉਣ ਦਾ, ਉਹਨਾਂ ਕਿਹਾ ਕਿ ਮੈਂ ਇਸ ਦਾ ਪੁਰਜੋਰ ਵਿਰੋਧ ਕਰਦਾ ਹਾਂ, ਸਿੱਧੇ ਸ਼ਬਦਾਂ ਦੇ ਵਿੱਚ ਵਿਰੋਧ ਕਰਦਾ ਹਾਂ।
ਜੀ।
ਔਰ ਉਹਨਾਂ ਨੇ ਇਸ ਦਾ ਅੱਗੇ ਚਿੱਠੀ ਦੇ ਵਿੱਚ ਕਾਫੀ ਲੰਬੀ 2 ਪੇਜਾਂ ਦੀ ਚਿੱਠੀ ਹੈ, ਪਰ ਮੋਟੇ ਤੌਰ ਤੇ ਉਸ ਦਾ ਮਜਮੂਨ ਇਹੀ ਹੈ ਕਿ ਉਹਨਾਂ ਨੇ ਵਿਰੋਧ ਕੀਤਾ ਔਰ ਉਹਨਾਂ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਠੀਕ ਹੈ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਪਰ ਉਹਨਾਂ ਕਿਹਾ ਕਿ ਉਹ ਗਾਂਧੀ ਪਰਿਵਾਰ ਦੇ ਅੱਗੇ ਉਹਨਾਂ ਦੀ ਮਜਬੂਰੀ ਬਣ ਕੇ ਉਹਨਾਂ ਦੇ ਕਠਪੁਤਲੀ ਦੇ ਤੌਰ ਤੇ ਕੰਮ ਕਰਦੇ ਰਹੇ ਨੇ, ਜੋ ਉਹਨਾਂ ਨੇ ਚਿੱਠੀ 'ਚ ਲਿਖਿਆ।
ਜੀ ਜੀ
ਔਰ ਉਹਨਾਂ ਕਿਹਾ ਕਿ ਇਹ ਉਹੀ ਪਰਿਵਾਰ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜਾ 84 ਦਾ ਕਤਲੇਆਮ ਹੋਇਆ।
ਜੀ
ਤਾਂ ਉਹਨਾਂ ਕਿਹਾ ਕਿ ਜਿਹੜੀ ਪਾਰਟੀ ਦਾ ਸਿੱਖਾਂ ਦੇ ਪ੍ਰਤੀ ਇਹੋ ਜਿਹਾ ਇਤਿਹਾਸ ਹੈ, ਉਸ ਪਾਰਟੀ ਦੇ ਪ੍ਰਧਾਨ ਮੰਤਰੀ ਦੀ ਤਸਵੀਰ ਲਾਉਣਾ ਉਹਨਾਂ ਕਿਹਾ ਕਿ ਸਰਾਸਰ ਗਲਤ ਹੈ, ਔਰ ਉਹ ਵੀ ਉਹਨਾਂ ਸ਼ਖਸੀਅਤਾਂ ਦੇ ਬਰਾਬਰ ਜਿੱਥੇ ਪਹਿਲਾਂ ਜਿਨ੍ਹਾਂ ਜਿਨ੍ਹਾਂ ਸ਼ਖਸੀਅਤਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ।
ਜੀ
ਫਿਰ ਉੱਥੋਂ ਉਹਦੇ ਵਿੱਚ ਜੀ
ਬਿਲਕੁਲ। ਸਵਾਲ ਵਿਜੇਪਾਲ ਇਹੀ ਹੈ ਕਿ ਹੁਣ ਅੱਗੇ ਕੀ ਹੋਏਗਾ, ਕਿਉਂਕਿ ਕੀ SGPC balwant singh rajoana ਦਾ ਫੈਸਲਾ ਮੰਨੇਗੀ? ਕਿਉਂਕਿ ਰਾਜੋਆਣਾ ਤੋਂ ਪਹਿਲਾਂ akali dal ਅੰਮ੍ਰਿਤਸਰ ਦੇ ਵੱਲੋਂ ਵੀ ਇਸ ਤੇ ਸਵਾਲ ਚੁੱਕੇ ਗਏ। ਹਾਲਾਂਕਿ ਠੀਕ ਹੈ, ਡਾਕਟਰ ਮਨਮੋਹਨ ਸਿੰਘ ਦਾ ਬਹੁਤ ਸਤਿਕਾਰ ਰਿਹਾ ਏ as a Sikh prime minister ਵੀ, ਦੇਸ਼ ਦੇ ਪ੍ਰਧਾਨ ਮੰਤਰੀ ਵੀ, ਅਰਥ ਸ਼ਾਸਤਰੀ ਵੀ, ਉਹਨਾਂ ਦੇ ਦੇਹਾਂਤ ਤੇ ਡਾਢੇ ਦੁੱਖ ਦਾ ਪ੍ਰਗਟਾਵਾ ਵੀ ਵੱਖ-ਵੱਖ ਚਾਹੇ ਪੋਲੀਟੀਕਲ ਆਗੂ ਹੋਣ, ਹਰ ਧਿਰ ਦੇ ਆਗੂ ਵੱਲੋਂ ਕੀਤਾ ਗਿਆ। ਪਰ ਸਿੱਖ ਅਜਾਇਬ ਘਰ, ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਦਰਅਸਲ ਤਸਵੀਰ ਬਹੁਤ ਵਾਰ ਉਹਨਾਂ ਸ਼ਖਸੀਅਤਾਂ ਦੀ ਲਾਈ ਜਾਂਦੀ ਹੈ ਜਿਨ੍ਹਾਂ ਨੇ ਖਾਸ ਕਰ ਸਿੱਖ ਇਤਿਹਾਸ ਦੇ ਵਿੱਚ ਜਾਂ ਸਿੱਖ ਧਰਮ ਦੇ ਲਈ, ਸਿੱਖ ਕੌਮ ਦੇ ਲਈ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹੁੰਦੀਆਂ ਨੇ। ਤੇ ਹੁਣ ਜੋ ਰਾਜੋਆਣਾ ਸਵਾਲ ਚੁੱਕ ਰਹੇ ਨੇ ਉਹ ਸ਼ਾਇਦ ਇਸੇ ਨੂੰ ਲੈ ਕੇ ਹੈ।
ਜੀ ਬਿਲਕੁਲ, ਔਰ ਉਸ ਦੇ ਵਿੱਚ ਇੱਕ ਗੱਲ ਇਹ ਵੀ ਕਹੀ ਹੈ ਰਣਬੀਰ ਉਹਨਾਂ ਨੇ ਕਿ ਜੇ ਅੱਜ ਉੱਥੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਲੱਗ ਜਾਂਦੀ ਹੈ ਤਾਂ ਉਹਨਾਂ ਕਿਹਾ ਕਿ ਕੱਲ ਨੂੰ ਬੇਅੰਤ ਸਿੰਘ ਦੀ ਤਸਵੀਰ ਲਾਉਣ ਦੀ ਵੀ ਮੰਗ ਉੱਠ ਖੜੀ ਹੋਏਗੀ, ਫਿਰ ਤੁਸੀਂ ਕੀ ਕਰੋਗੇ?
ਜੀ
ਔਰ ਇੱਕ ਅਖੀਰ ਤੇ ਜੋ ਚਿੱਠੀ ਦੀਆਂ ਜਿਹੜੀਆਂ ਆਖਰੀ ਲਾਈਨਾਂ ਨੇ ਉਹਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੇ ਇਹ ਲਿਖਿਆ ਹੈ ਕਿ ਜਿਹੜੇ ਬਾਗੀਆਂ ਦੇ ਤੇ ਦਾਗੀਆਂ ਦੇ, ਉਹਨਾਂ ਨੇ akali dal ਦੇ ਆਗੂਆਂ ਦਾ ਵੀ ਜ਼ਿਕਰ ਕੀਤਾ ਹੈ ਕਿ ਜੇ ਨਾ ਤਾਂ ਇਹਦੇ ਤੇ akali dal ਨੇ ਵਿਰੋਧ 'ਚ ਆਵਾਜ਼ ਚੱਕੀ, ਨਾ ਜਿਹੜੇ ਸੁਧਾਰ ਲਹਿਰ ਵਾਲੇ ਜਾਂ ਦੂਜੇ ਬਾਗੀ ਧੜਾ ਹੋ ਕੇ ਚੱਲਿਆ ਸੀ ਉਹਨਾਂ ਨੇ ਕਿਸੇ ਨੇ ਸਵਾਲ ਚੱਕਿਆ, ਤਾਂ ਉਹ ਕਹਿੰਦੇ ਵੀ ਇਹਨਾਂ ਸਾਰਿਆਂ ਦੀ ਚੁੱਪੀ ਵੀ ਸਵਾਲ ਖੜੇ ਕਰਦੀ ਹੈ ਇਸ ਗੱਲ ਤੇ, ਇਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ?
ਜੀ ਜੀ ਜੀ
ਸੋ ਉਹਨਾਂ ਨੂੰ ਵੀ ਰਾਜੋਆਣਾ ਵੱਲੋਂ ਸਵਾਲ ਚਿੱਠੀ ਦੇ ਜ਼ਰੀਏ ਕੀਤਾ ਗਿਆ ਔਰ ਕਿਤੇ ਨਾ ਕਿਤੇ ਬਲਵੰਤ ਸਿੰਘ ਰਾਜੋਆਣਾ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਹ ਕਹਿ ਕੇ ਆਪਣਾ ਰੋਸ ਜਤਾਇਆ ਕਿ ਜਿਨ੍ਹਾਂ ਦੇ ਨਾਲ ਲੜਦੇ ਹੋਏ ਅਸੀਂ ਜੇਲ੍ਹ 'ਚ ਬੈਠੇ ਆ ਇੰਨੇ ਸਾਲਾਂ ਤੋਂ ਜਾਂ ਸਾਨੂੰ ਫਾਂਸੀ ਦੀਆਂ ਸਜ਼ਾ ਹੋਈਆਂ, ਅੱਜ ਉਹਨਾਂ ਆਗੂਆਂ ਦੀਆਂ ਤਸਵੀਰਾਂ ਨਹੀਂ ਲਾਈਆਂ ਜਾਣੀਆਂ ਚਾਹੀਦੀਆਂ।
ਬਿਲਕੁਲ ਠੀਕ ਹੈ, ਬਹੁਤ ਧੰਨਵਾਦ ਵਿਜੇਪਾਲ ਬਰਾੜ ਗੱਲਬਾਤ ਕਰਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਤਾਂ ਐਸਜੀਪੀਸੀ ਮੈਂਬਰ ਇਸ ਵੇਲੇ ਗੁਰਪ੍ਰੀਤ ਸਿੰਘ ਝੱਬਰ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਝੱਬਰ ਸਾਹਿਬ, news18 ਤੇ ਸਵਾਗਤ ਹੈ। ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਐਸਜੀਪੀਸੀ ਪ੍ਰਧਾਨ ਨੂੰ ਤੇ ਇਤਰਾਜ਼ ਜਤਾਇਆ ਗਿਆ ਜੋ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਫੈਸਲਾ ਲਿਆ ਗਿਆ ਡਾਕਟਰ ਮਨਮੋਹਨ ਸਿੰਘ ਦੀ। ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਭਾਈ ਬਲਵੰਤ ਸਿੰਘ ਰਾਜੋਆਣਾ ਕੌਮ ਦੀ ਇੱਕ ਉਹ ਸ਼ਖਸੀਅਤ ਹੈ, ਮਿਸਾਲ ਹੈ, ਜਿੰਦਾ ਸ਼ਹੀਦ ਨੇ, ਜਿਨ੍ਹਾਂ ਨੇ ਸਾਡਾ ਪੁਰਾਤਨ ਵਿਰਸਾ ਇਤਿਹਾਸ ਦੁਹਰਾਇਆ ਕਿ ਸਾਡੇ ਜੋ ਸਿੰਘ ਨੇ, ਸਿੱਖ ਨੇ, ਉਹ ਹਮੇਸ਼ਾ ਆਪਣੇ ਧਰਮ ਨੂੰ ਤਰਜੀਹ ਦਿੰਦੇ ਹੈ, ਕੁਰਬਾਨੀ ਦਿੰਦੇ ਹੈ, ਸ਼ਹਾਦਤ ਦਿੰਦੇ ਹੈ।
ਜੀ ਜੀ ਹੂੰ ਜੀ ਜੀ
ਅੱਜ ਵੀ ਉਹ ਭਾਰਤ ਹਕੂਮਤ ਨੂੰ ਕਹਿ ਰਹੇ ਹੈ ਕਿ ਮੈਨੂੰ ਫਾਂਸੀ ਤੇ ਲਾ ਦਿਓ, ਪਰ ਮੈਂ ਕੋਈ ਤੁਹਾਡੇ ਮੂਹਰੇ ਰਹਿਮ ਦੀ ਨਹੀਂ।
ਬਿਲਕੁਲ। ਝੱਬਰ ਸਾਹਿਬ, ਗੱਲ ਤਸਵੀਰ ਦੀ ਹੋ ਰਹੀ ਹੈ ਕਿ ਲਾਉਣੀ ਸਹੀ ਹੈ ਗਲਤ ਹੈ?
ਨਹੀਂ, ਮੈਂ ਨਹੀਂ, ਉਹਨਾਂ ਨੇ ਕਿਹਾ, ਵਿਚਾਰ ਰੱਖਿਆ, ਬਹੁਤ ਵਧੀਆ ਹੱਕ ਹੈ ਇਹ ਤੇ ਸ਼੍ਰੋਮਣੀ ਕਮੇਟੀ ਵਿਚਾਰ ਕਰੂ, ਵਿਚਾਰ ਕਰਨਗੇ।
ਜੀ
ਪ੍ਰਧਾਨ ਸਾਹਿਬ ਨੂੰ ਲਿਖੀ ਹੈ, ਉਹਨਾਂ ਕੋਲੇ ਚਿੱਠੀ ਪਹੁੰਚੂ ਤੇ ਉਹ ਵਿਚਾਰ ਕਰਨਗੇ ਜ਼ਰੂਰ ਹੈ।
ਜੀ
ਉਹਨਾਂ ਦਾ ਮਸਲਾ ਤਾਂ ਹਰ ਇੱਕ ਸਿੱਖ ਦਾ ਵਿਚਾਰਿਆ ਜਾਂਦਾ, ਕੋਈ ਵੀ ਸਿੱਖ ਬਿਆਨ ਰੱਖਦਾ।
ਦੇਖੋ, ਅੰਤਰਿੰਗ ਕਮੇਟੀ ਦੇ ਵਿੱਚ ਫੈਸਲਾ ਲਿਆ ਗਿਆ ਹੈ, ਐਸਜੀਪੀਸੀ ਦੀ ਅੰਤਰਿੰਗ ਕਮੇਟੀ ਹੈ, ਤੇ ਕੀ ਲੱਗਦਾ ਹੈ ਕਿ ਵਿਚਾਰ ਵਟਾਂਦਰੇ ਤੋਂ ਬਾਅਦ ਨਹੀਂ ਲਿਆ ਗਿਆ ਫਿਰ ਫੈਸਲਾ ਪਹਿਲਾਂ?
ਨਹੀਂ, ਵਿਚਾਰ ਵਟਾਂਦਰੇ ਤੇ ਹੀ ਲੈਤਾ ਹੋਊਗਾ ਫੈਸਲਾ, ਨਹੀਂ ਆਪਾਂ ਕਹਿ ਸਕਦੇ ਕੋਈ ਵੀ ਫੈਸਲਾ ਬੜੇ ਵਿਚਾਰ ਵਟਾਂਦਰਿਆਂ ਤੋਂ ਬਾਅਦ ਹੀ ਲੈਤੇ ਜਾਂਦੇ ਆ।
ਜੀ ਜੀ ਜੀ
ਪਰ ਕਿਤੇ ਨਾ ਕਿਤੇ ਸਾਰੇ, ਕਿਉਂਕਿ ਇਹੀ ਤਾਂ ਖੂਬਸੂਰਤੀ ਹੈ ਸਿੱਖ ਕੌਮ ਦੀਆਂ, ਹਰ ਇੱਕ ਸਿੱਖ ਆਪਣੀਆਂ ਭਾਵਨਾਵਾਂ ਪ੍ਰਗਟ ਕਰਦਾ ਹੈ।
ਜੀ
ਤੇ ਇਹ ਸੰਸਥਾ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਤੇ ਹਰ ਇੱਕ ਸਿੱਖ ਦੀ ਸੁਣਵਾਈ ਹੁੰਦੀ ਹੈ।
ਜੀ ਜੀ ਐਜ਼ ਏ ਐਸਜੀਪੀਸੀ ਮੈਂਬਰ ਤੁਹਾਡਾ ਇਸ ਤੇ ਕੀ ਕਹਿਣਾ, ਲੱਗਣੀ ਚਾਹੀਦੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਜਾਂ ਨਹੀਂ?
ਮੈਂ ਸਮਝਦਾ ਜਦੋਂ ਐਗਜ਼ੈਕਟਿਵ ਨੇ ਫੈਸਲਾ ਕਰਤਾ, ਚਾਹੇ ਬਹੁਤ ਗਿਲੇ ਹੈ ਪੰਥ ਨੂੰ, ਕੌਮ ਨੂੰ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਤੇ, ਕਿਉਂਕਿ ਸਭ ਤੋਂ ਵੱਧ ਘਾਣ ਸਿੱਖ ਕੌਮ ਦਾ, ਪੰਜਾਬ ਦਾ ਕਾਂਗਰਸ ਜਮਾਤ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ, ਸਭ ਤੋਂ ਵੱਧ।
ਜੀ ਜੀ ਜੀ
ਡਾਕਟਰ ਮਨਮੋਹਨ ਸਿੰਘ ਠੀਕ ਹੈ, ਇੱਕ ਸਿੱਖ ਨੇ, ਚਲੋ ਉਹਨਾਂ ਦੇ ਉਹ ਇਹਦਾ ਐਗਜ਼ੈਕਟ ਵੀ ਦੱਸ ਸਕਦੀ ਹੈ, ਕਿਉਂਕਿ ਮੈਂ ਅੰਤਰਿਮ ਕਮੇਟੀ ਦੇ ਵਿੱਚ ਤਾਂ ਹੈ ਨਹੀਂਗਾ।
ਜੀ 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 ਚਲੋ ਸਾਡੇ ਨਾਲ ਬਣੇ ਰਹੋ।
ਅੰਤਰਿਮ ਕਮੇਟੀ ਨੇ ਵਿਚਾਰਿਆਗਾ ਫੈਸਲਾ ਮਸਲਾ।
ਸਾਡੇ ਨਾਲ ਜਸਕਰਨ ਸਿੰਘ ਕਾਹਲੋਂ ਵੀ ਨੇ, ਕਾਂਗਰਸ ਦੇ ਸੀਨੀਅਰ ਆਗੂ ਨੇ। ਕਾਹਲੋਂ ਸਾਹਿਬ, News18 ਤੇ ਸਵਾਗਤ ਹੈ। ਖਬਰ ਤੁਸੀਂ ਜ਼ਰੂਰ ਸੁਣੀ ਹੋਣੀ ਹੈ, ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਅਤੇ ਅੰਤਰਿਮ ਕਮੇਟੀ ਦੇ ਵੱਲੋਂ SGPC ਵੱਲੋਂ ਫੈਸਲਾ ਲਿਆ ਗਿਆ ਸੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲਾਉਣ ਦਾ ਡਾਕਟਰ ਮਨਮੋਹਨ ਸਿੰਘ ਦੀ, ਜਿਸ ਤੇ ਇਤਰਾਜ਼ ਜਤਾਇਆ ਗਿਆ। ਤੁਹਾਡਾ ਰਿਐਕਸ਼ਨ ਚਾਹੁੰਦੇ ਹਾਂ।
ਦੇਖੋ, ਮੇਰੇ ਖਿਆਲ ਨਾਲ ਜੋ ਝੱਬਰ ਸਾਹਿਬ ਵੀ ਕਹਿ ਰਹੇ ਸੀਗੇ, ਮੇਰਾ ਇਹ ਮੰਨਣਾ ਹੈ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਸੀਗੇ ਉਹ ਇੱਕ ਮੇਰੇ ਖਿਆਲ ਨਾਲ ਉਹਨਾਂ ਨੂੰ ਇੱਕ ਸਾਂਝੇ ਵਿਅਕਤੀ ਦੇ ਤੌਰ ਤੇ ਪਹਿਲ ਦੇ ਆਧਾਰ ਤੇ ਦੇਖਿਆ ਜਾਣਾ ਚਾਹੀਦਾ ਹੈ, ਜੋ ਇੱਕ ਸਿੱਖ ਹੋਣ ਦੇ ਨਾਤੇ ਔਰ ਜੋ ਏਡੇ ਵੱਡੇ ਉਹ ਅਰਥ ਸ਼ਾਸਤਰੀ ਹੋਏ, ਚਾਹੇ ਅਸੀਂ ਉਹਨਾਂ ਦੀ ਜਿਹੜੀ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਚਾਹੇ ਅਸੀਂ ਉਹਨਾਂ ਦੀ ਜਿਹੜੀਆਂ ਵੀ ਉਹ ਵੱਡੇ ਉੱਚ ਅਹੁਦਿਆਂ ਦੇ ਉੱਤੇ ਰਹੇ ਉਹਨਾਂ ਅਹੁਦਿਆਂ ਦੇ ਸਨਮਾਨ ਦੀ ਗੱਲ ਕਰੀਏ, 10 ਸਾਲ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਜਿਸ ਤਰੀਕੇ ਦੀ ਉਸ ਤੋਂ ਪਹਿਲਾਂ 91 ਤੋਂ ਬਾਅਦ ਜਦੋਂ ਉਦਾਰੀਕਰਨ ਦੀ ਜਦੋਂ ਪਾਲਿਸੀ ਜਦੋਂ ਉਹ ਲੈ ਕੇ ਆਏ ਲਿਬਰਲਾਈਜੇਸ਼ਨ ਦੀ, ਜਿਹਦੇ ਨਾਲ ਸਾਡੇ ਸਮੁੱਚੇ ਦੇਸ਼ ਨੂੰ ਜਿਹੜਾ ਵਿਸ਼ਵ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਮਿਲੀ ਔਰ ਜਿਸ ਤਰੀਕੇ ਦਾ ਯੋਗਦਾਨ ਉਹਨਾਂ ਦਾ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਨੇ ਸਾਨੂੰ ਸਾਡੀ ਪ੍ਰਤੀਨਿਧਤਾ ਕੀਤੀ ਹੈ ਪੂਰੇ ਵਿਸ਼ਵ ਦੇ ਵਿੱਚ, ਮੇਰੇ ਖਿਆਲ ਨਾਲ ਸਿੱਖਾਂ ਦਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ ਜੀ,
ਰਹੀ ਗੱਲ ਜਿਹੜੀ ਕਿ ਝੱਬਰ ਸਾਹਿਬ ਜਿਹੜੀ ਗੱਲ ਕਰ ਰਹੇ ਸੀ ਕਿ ਕੀ ਜਿਹੜਾ ਇਤਿਹਾਸ ਦੇ ਵਿੱਚ ਕੀ ਕੁਝ ਹੋਇਆ, ਮੇਰੇ ਖਿਆਲ ਨਾਲ ਸਿੱਖ ਕੌਮ ਦੀ ਇੱਕ ਖੂਬਸੂਰਤੀ ਇਹ ਵੀ ਹੈ ਕਿ ਸਿੱਖ ਕੌਮ ਹਮੇਸ਼ਾ ਜਿਹੜੀ ਅਗਾਂਹ ਵਧੂ ਸੋਚ ਵਾਲੀ ਕੌਮ ਹੈ ਔਰ ਉਹਦੇ ਉੱਤੇ ਚੱਲਦਿਆਂ ਹੋਇਆਂ ਹੀ ਅਸੀਂ ਪੂਰੇ ਵਿਸ਼ਵ ਦੇ ਵਿੱਚ ਸਿੱਖਾਂ ਨੇ ਜਿਹੜਾ ਉਹ ਆਪਣਾ ਕੰਟਰੀਬਿਊਟ।
ਠੀਕ ਹੈ। ਚਲੋ ਤੁਸੀਂ ਕਹਿ ਰਹੇ ਹੋ ਕਿ ਐਜ਼ ਏ ਸਿੱਖ ਡਾਕਟਰ ਮਨਮੋਹਨ ਸਿੰਘ ਦਾ ਬਹੁਤ ਸਤਿਕਾਰ ਹੈ, ਇਸ ਕਰਕੇ ਤਸਵੀਰ ਲਾਉਣਾ ਸਹੀ ਹੈ। ਸਾਡੇ ਨਾਲ ਬਣੇ ਰਹੋ।
ਜੀ।
ਸਾਡੇ ਨਾਲ ਇਸ ਵੇਲੇ ਵਿਰਸਾ ਸਿੰਘ ਵਲਟੋਹਾ ਜੁੜੇ ਨੇ, ਸਾਬਕਾ akali dal ਆਗੂ ਨੇ, akali dal ਦੇ ਸੀਨੀਅਰ ਲੀਡਰ ਰਹੇ ਨੇ। ਵਲਟੋਹਾ ਸਾਹਿਬ, News18 ਤੇ ਸਵਾਗਤ ਹੈ। ਚਰਚਾ ਇਹੀ ਚੱਲ ਰਹੀ ਹੈ ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਉਹ ਵੀ SGPC ਪ੍ਰਧਾਨ ਨੂੰ ਲਿਖੀ ਗਈ ਹੈ, ਤੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਇਹ ਸਾਰਾ ਮਾਮਲਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ। ਪਹਿਲਾਂ ਤੋਂ ਇਤਿਹਾਸ ਕੀ ਰਿਹਾ ਹੈ, ਕਿਹਨਾਂ ਦੀਆਂ ਤਸਵੀਰਾਂ ਉੱਥੇ ਲੱਗਦੀਆਂ ਨੇ ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਦੇਖੋ, ਮੈਂ ਇੰਨੀ ਬੇਨਤੀ ਕਰੂੰਗਾ ਕਿ ਇੱਕ ਸਿੱਖ ਜਿਹੜਾ ਅੱਜ ਵੀ ਪੰਥ ਦੀ ਖਾਤਰ, ਕੌਮ ਦੀ ਖਾਤਰ, ਧਰਮ ਦੀ ਖਾਤਰ, ਕੌਮ ਦੀ ਅਣਖ ਦੀ ਖਾਤਰ ਫਾਂਸੀ ਦੇ ਤਖਤੇ ਤੇ ਖੜੋਤਾ ਹੈ, ਤੇ ਉਹਦੇ ਜਜ਼ਬਾਤਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਹੇਰ ਫੇਰ ਨਹੀਂ ਹੋ ਸਕਦਾ।
ਜੀ।
ਔਰ ਉਹਦੇ ਜਿਹੜੇ ਜਜ਼ਬਾਤ ਨੇ ਭਾਈ ਰਾਜੋਆਣਾ ਜੀ ਦੇ, ਉਹ ਪੰਥਕ ਪਰੰਪਰਾਵਾਂ ਤੇ ਪੰਥਕ ਰਵਾਇਤਾਂ ਤੇ ਪੰਥਕ ਸਿਧਾਂਤ ਦੇ ਮੁਤਾਬਕ ਹੈ।
ਜੀ।
ਭਾਵੇਂ ਤੁਸੀਂ ਹੋ ਜਾਂ ਮੈਂ ਹੋਵਾਂ ਜਾਂ ਕੋਈ ਹੋਰ ਹੋਵੇ, ਨਿੱਜੀ ਤੌਰ ਤੇ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਤੁਸੀਂ ਜਿੰਨਾ ਮਰਜ਼ੀ ਦਿਲ 'ਚ ਸਤਿਕਾਰ ਰੱਖਦੇ ਹੋਵੋ,
ਜੀ,
ਪਰ ਜਿੱਥੇ ਉਹਨਾਂ ਦੀ ਪਾਰਟੀ ਦਾ ਸਵਾਲ ਆ ਜਾਂਦਾ ਆ ਔਰ ਗਾਂਧੀ ਪਰਿਵਾਰ ਦੇ ਨਾਲ ਉਹਨਾਂ ਦੀ ਸਾਂਝ ਦੀ ਗੱਲ ਆ ਜਾਂਦੀ ਹੈ, ਉੱਥੇ ਫਿਰ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ। ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਵਿੱਦਿਆ, ਉਹ ਕੀ ਸਨ ਕੀ ਨਹੀਂ।
ਜੀ।
ਔਰ ਕਾਂਗਰਸ ਦੇ ਜੁਰਮ ਜਿਹੜੇ ਨੇ ਉਹ ਸਿੱਖ ਅਜਾਇਬ ਘਰ ਦੇ ਵਿੱਚ ਕਿਸੇ ਵੀ ਰੂਪ 'ਚ ਉਹਦੇ ਨਾਲ ਸੰਬੰਧਿਤ, ਚਾਹੇ ਡਾਕਟਰ ਮਨਮੋਹਨ ਸਿੰਘ ਹੀ ਹੋਣ, ਅਜੇ ਕਿ doctor Manmohan Singh All India Sikh Student Federation ਦੇ ਆਪਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਕਾਲਜ ਟਾਈਮ ਅਹੁਦੇਦਾਰ ਵੀ ਰਹੇ ਨੇ, ਜਿਹਦੇ 'ਚ ਮੈਂ ਵੀ ਲੰਬਾ ਸਮਾਂ ਕੰਮ ਕੀਤਾ ਆ।
ਜੀ ਜੀ।
ਪਰ ਉਹ ਜਿੱਥੇ ਜਾ ਕੇ ਖੜੋਤੇ ਤੇ ਜਿੱਥੇ ਉਹਨਾਂ ਨੇ ਜ਼ਿੰਦਗੀ ਹੰਢਾਈ ਤੇ ਜਿਸ ਰੂਪ 'ਚ ਉਹਨਾਂ ਨੇ ਗਾਂਧੀ ਪਰਿਵਾਰ ਦੇ ਨਾਲ, ਜੋ ਸਿੱਖਾਂ ਦਾ ਕਾਤਲ ਹੈ, ਕਾਂਗਰਸ ਪਾਰਟੀ ਜਿਹੜੀ ਸਿੱਖਾਂ ਦੀ ਗੁਨਾਹਗਾਰ ਹੈ, ਔਰ 6 ਜੂਨ ਆਉਣ ਵਾਲੀ ਹੈ, ਜੋ ਕੁਛ ਵਾਪਰਿਆ ਤੇ ਉਹਦੇ ਬਾਵਜੂਦ ਵੀ ਭਾਵੇਂ ਮੈਂ ਕਹਿੰਦਾ ਕਿ ਰਾਜਨੀਤੀ ਢੱਠੇ ਖੂਹ 'ਚ ਜਾਵੇ ਤੇ ਕਾਂਗਰਸ ਦੇ ਵਿੱਚ ਜਾ ਕੇ ਕੋਈ ਰਾਜਨੀਤੀ ਕਰਦਾ ਆ, ਇਹਦਾ ਮਤਲਬ ਉਹਦੀ ਜਿਹੜੀ ਸਿੱਖ ਮਾਨਸਿਕਤਾ ਹੈ ਕਿਸੇ ਨਾ ਕਿਸੇ ਰੂਪ 'ਚ ਕਮਜ਼ੋਰ ਆ।
ਜੀ ਜੀ, ਪਰ ਵਲਟੋਹਾ ਸਾਹਿਬ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਵੇ ਕਿ ਐਜ਼ ਏ ਸਿੱਖ ਤੇ ਪ੍ਰਧਾਨ ਮੰਤਰੀ ਤਾਂ ਉਹ ਦੇਸ਼ ਦੇ ਸੀਗੇ, ਭਾਰਤ ਦੇਸ਼ ਦੇ ਸੀਗੇ, ਠੀਕ ਹੈ, ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ, ਯੂਪੀਏ ਦੇ ਵਿੱਚ 1 2 ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਰਹੇ, ਪਰ ਸਿੱਖਾਂ ਦਾ ਮਾਣ ਤਾਂ ਵਧਿਆ। ਇੱਕ ਪਗੜੀਧਾਰੀ ਪ੍ਰਾਈਮ ਮਿਨਿਸਟਰ ਬਣਨਾ, ਦੁਨੀਆ ਭਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਿੱਖਾਂ ਦੀ ਸ਼ਾਨ ਤਾਂ ਵਧੀ ਡਾਕਟਰ ਮਨਮੋਹਨ ਸਿੰਘ ਦੇ ਰੂਪ ਦੇ ਵਿੱਚ।
ਇਹ ਦੇਖੋ, ਜੇ ਆਪਾਂ ਇਸ ਪਾਸੇ ਜਾਵਾਂਗੇ ਨਾ, ਫਿਰ ਤੇ ਦੇਸ਼ ਦੇ ਰਾਸ਼ਟਰਪਤੀ ਜਿਹੜੇ ਆ 1982 ਦੇ ਵਿੱਚ ਗਿਆਨੀ ਜ਼ੈਲ ਸਿੰਘ ਬਣ ਗਏ ਸੀਗੇ, ਤੇ ਗਿਆਨੀ ਜ਼ੈਲ ਸਿੰਘ ਹੋਰਾਂ ਦਾ ਜਿਹੜੀ ਜ਼ਿੰਦਗੀ ਹੈ ਸ਼ੁਰੂਆਤੀ, ਉਹ ਬੜੀ ਸੰਘਰਸ਼ਮਈ ਰਹੀ ਹੈ ਔਰ ਇੱਕ ਉਹ ਧਾਰਮਿਕ ਵਿੱਦਿਆ ਦੇ ਵੀ ਧਾਰਨੀ ਸਨ, ਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਤੇ ਫਿਰ ਉਸ ਤੋਂ ਬਾਅਦ ਦੇਸ਼ ਦੇ ਰਾਸ਼ਟਰਪਤੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ।
ਜੀ ਜੀ ਠੀਕ ਹੈ, ਜੀ। ਜੀ। ਜੀ ਠੀਕ ਹੈ।
ਆਪਾਂ ਕਹਿ ਦਈਏ ਕਿ ਉਹਨਾਂ ਦੀ ਵੀ ਲੱਗਣੀ ਚਾਹੀਦੀ, ਉਹਨਾਂ ਨੇ ਬੜੀ ਵੱਡੀ ਪਹਿਚਾਣ ਬਣਾਈ ਸੀ।
ਤਾਂ ਤੁਹਾਡਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ, ਇਸ ਕਰਕੇ ਤਸਵੀਰ ਨਹੀਂ ਲੱਗਣੀ ਚਾਹੀਦੀ, ਸਾਫ਼ ਸ਼ਬਦਾਂ 'ਚ।
ਹਾਂ, ਉਹ ਨਿੱਜੀ ਤੌਰ ਤੇ ਹੋ ਸਕਦਾ ਕਿ ਮੇਰੇ ਵਰਗਾ ਵੀ ਉਹਨਾਂ ਦਾ ਸਤਿਕਾਰ ਕਰਦਾ ਹੋਵੇ।
ਠੀਕ ਹੈ
ਅਜੇ ਕਿ ਮੈਂ ਮਹਿਸੂਸ ਕਰਦਾ ਹਾਂ ਕਿ ਭਾਈ balwant singh rajoana ਦੀ 2012 ਦੇ ਵਿੱਚ ਜਿਹੜੀ ਫਾਂਸੀ ਸਟੇ ਹੋਈ, ਜਿਹੜੀ SGPC ਦੀ ਜਿਹੜੀ ਅਪੀਲ ਸੀਗੀ, ਉਹ ਜਿਸ ਕਦਰ ਜਿਹੜੀ ਉੱਥੇ ਜਮ੍ਹਾਂ ਹੋਈ ਜਾਂ ਜਿਹਦੇ ਉੱਤੇ ਆਰਡਰ ਹੋਇਆ, ਉਹਦੇ ਪਿੱਛੇ ਵੀ ਇਹ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਬੜਾ ਵੱਡਾ ਰੋਲ ਸੀਗਾ।
ਜੀ, ਚਲੋ ਚਲੋ, ਸਾਡੇ ਨਾਲ ਬਣੇ ਰਹੋ ਕਿਉਂਕਿ ਜਸਕਰਨ ਸਿੰਘ ਕਾਲੋਂ ਸਾਡੇ ਨਾਲ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ। ਕਾਲੋਂ ਸਾਹਿਬ, ਤੁਸੀਂ ਵਲਟੋਹਾ ਸਾਹਿਬ ਨੂੰ ਸੁਣਿਆ, ਉਹ ਕਹਿੰਦੇ ਠੀਕ ਹੈ, ਬਹੁਤ ਚੰਗੀ ਸ਼ਖਸੀਅਤ ਨੇ, ਬਹੁਤ ਸਤਿਕਾਰ ਹੈ, ਬਹੁਤ ਵਿੱਦਿਆ ਹਾਸਲ ਕੀਤੀ, ਦੇਸ਼ ਭਰ ਨੂੰ ਅੱਗੇ ਅਰਥ ਵਿਵਸਥਾ ਦੀ ਗੱਲ ਹੋਵੇ ਚਾਹੇ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਹੈ, ਪਰ ਐਜ਼ ਏ ਕਾਂਗਰਸ ਲੀਡਰ ਜਦੋਂ ਦੇਖਿਆ ਜਾਂਦਾ ਤਾਂ ਫਿਰ ਤਸਵੀਰ ਨਹੀਂ ਲਗਾਈ ਜਾ ਸਕਦੀ।
ਦੇਖੋ, ਇਹ ਇਹਨਾਂ ਦਾ ਆਪਣਾ ਵਿਚਾਰ ਹੈ ਵਲਟੋਹਾ ਸਾਹਿਬ ਦਾ, ਮੈਂ ਇਹਦੇ ਤੇ ਨਹੀਂ ਟਿੱਪਣੀ ਕਰ ਸਕਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਕਿ ਡਾਕਟਰ ਅਸੀਂ ਜਦੋਂ ਅਸੀਂ ਪੂਰੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਨਾ, ਪੂਰੀ ਸਿੱਖ ਕੌਮ, ਤੇ ਸਿੱਖ ਕੌਮ ਜਿਹੜੀ ਹੈ ਉਹ ਇੱਕ ਸਿਧਾਂਤਾਂ ਦੇ ਉੱਤੇ, ਡਾਇਲੋਗ ਦੇ ਉੱਤੇ ਬੇਸਡ ਸਾਡੀ ਕੌਮ ਹੈ।
ਜੀ ਜੀ
ਅਸੀਂ ਫੀਲਡ ਦੇ ਵਿੱਚ ਅਸੀਂ ਮਾਰਸ਼ਲ ਹਾਂ, ਅਸੀਂ ਲੜਾਈ ਲੜਨਾ ਜਾਣਦੇ ਹਾਂ, ਪਰ ਜਿੱਥੇ ਤੱਕ ਗੱਲ ਆਉਂਦੀ ਹੈ ਨਾ ਕਿ ਜਦੋਂ ਅਸੀਂ ਟੇਬਲ ਟਾਕ ਤੇ ਕਿਤੇ ਵੀ ਜਾਂਦੇ ਹਾਂ ਤੇ ਮੇਰੇ ਖਿਆਲ ਨਾਲ ਅਸੀਂ ਉੱਥੇ ਕਿਤੇ ਨਾ ਕਿਤੇ ਕਮਜ਼ੋਰ ਰਹਿ ਜਾਂਦੇ ਹਾਂ। ਅਸੀਂ ਆਪਣੀ ਗੱਲ ਨੂੰ ਉਸ ਮਜ਼ਬੂਤੀ ਦੇ ਨਾਲ ਜਿਹੜੀ ਹੈ ਅਸੀਂ ਟੇਬਲ ਟਾਕ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਜਿਹਾ ਪਛੜ ਜਾਂਦੇ ਹਾਂ। ਡਾਕਟਰ, ਜਿੱਥੇ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈ ਉਹ ਆਪਣੇ ਜਿਹੜੇ ਸਾਡੇ ਯੋਧੇ ਸੂਰਬੀਰ ਹੋਏ ਨੇ, ਜੇ ਅਸੀਂ ਉਹਨਾਂ ਦੇ ਬਾਰੇ ਦੱਸਣਾ ਹੈ, ਉਹਦੇ ਬਾਰੇ ਜਾਗਰਿਤ ਰੱਖਣਾ ਹੈ ਉਹਨਾਂ ਨੂੰ, ਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਦੱਸਣਾ ਪਏਗਾ ਆਪਣੇ ਆਉਣ ਵਾਲੀਆਂ ਜਨਰੇਸ਼ਨ ਨੂੰ ਕਿ ਸਾਡੇ ਕੋਲ ਇੱਕ ਅਰਥ ਸ਼ਾਸਤਰੀ, ਇੱਕ ਔਰ ਵਿਦਿਅਕ ਰੂਪ ਦੇ ਵਿੱਚ ਵੀ ਬੜੇ ਸਾਡੇ ਕੋਲ ਪ੍ਰਪੱਖ ਲੋਕ ਸਾਡੀ ਕੌਮ ਦੇ ਵਿੱਚ ਹੋਏ ਨੇ।
ਜੀ ਜੀ
ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਵਲਟੋਹਾ ਸਾਹਿਬ ਨੇ ਜ਼ਿਕਰ ਕੀਤਾ ਕਿ ਮੈਂ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਨੇ ਜ਼ਿਕਰ ਕੀਤਾ ਕਿ ਉਹ ਆਪਣੇ ਜਿਹੜੇ ਆ ਸ਼ੁਰੂਆਤੀ ਦੌਰ ਦੇ ਵਿੱਚ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਵੀ ਹਿੱਸਾ ਰਹੇ।
ਜੀ
ਪਰ ਮੈਂ ਇੰਨੀ ਕੁ ਵੀ ਬੇਨਤੀ ਕਰਦਿਆਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਜੇਕਰ ਮੇਰੀ ਜਾਣਕਾਰੀ ਸਹੀ ਹੈ ਤੇ ਉਹ ਵੀ ਸ਼ਾਇਦ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਸਮੇਂ ਉਹ ਕਾਂਗਰਸ ਦੇ ਨਾਲ ਉਹਨਾਂ ਦਾ ਸੰਬੰਧ ਰਿਹਾ ਔਰ ਸ਼ਾਇਦ ਉਹ ਚੋਣ ਵੀ ਲੜੇ ਸੀਗੇ, ਜੇ ਮੇਰੀ
ਜੀ
ਰਾਣਾ ਜੀ ਇਲੈਕਸ਼ਨ ਲੜੇ।
ਜਾਣਕਾਰੀ ਗਲਤ
ਜੀ ਵਲਟੋਹਾ ਸਾਹਿਬ, ਥੋੜਾ ਜਿਹਾ ਕਲੀਅਰ ਕਰ ਦਿਓ ਇਸ ਤੇ ਵੀ। ਜੀ
ਮੇਰੀ ਬੇਨਤੀ ਹੈ ਜੀ, ਪ੍ਰਕਾਸ਼ ਸਿੰਘ ਬਾਦਲ ਔਰ ਉਹਨਾਂ ਦਾ ਪਰਿਵਾਰ ਜਮਾਂਦਰੂ ਅਕਾਲੀ ਸੀਗੇ। ਜਦੋਂ ਤੋਂ akali dal ਹੋਂਦ ਚ ਆਇਆ ਔਰ ਉਹ ਪਰਿਵਾਰ ਲਗਾਤਾਰ ਅਕਾਲੀ ਰਿਹਾ। ਇੱਕ 1957 ਦੀ ਚੋਣ ਜਿਹੜੀ ਹੈ, ਜਦੋਂ ਕਿ ਅਜੇ ਕਾਂਗਰਸ ਦਾ ਤੇ akali dal ਦਾ ਕੋਈ ਆਪਸ ਵਿੱਚ ਕਨਫਲਿਕਟ ਨਹੀਂ ਸੀਗਾ, ਇੱਕ ਦੂਜੇ ਤੇ ਬਾਹਲੇ ਵਿਰੋਧ ਚ ਨਹੀਂ ਸੀ ਖਲੋਤੇ।
ਜੀ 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 ਬਿਲਕੁਲ, 84 ਤੋਂ ਬਾਅਦ ਦੀ ਗੱਲ ਤੇ 84 ਤੋਂ ਪਹਿਲਾਂ ਦੀ ਗੱਲ ਹੋਰ ਹੈ।
ਹਾਂਜੀ, ਉਸ ਸਮੇਂ ਰਲ ਕੇ ਇਲੈਕਸ਼ਨ ਲੜੀ ਸੀ।
ਚਲੋ ਆਪਾਂ ਮੌਜੂਦਾ ਸੰਦਰਭ ਦੇ ਵਿੱਚ ਆ ਜਾਈਏ ਕਿਉਂਕਿ ਸਮਾਂ ਬਹੁਤ ਸਾਡੇ ਕੋਲੇ ਸੀਮਤ ਹੈ। ਜਸਕਰਨ ਸਿੰਘ ਕਾਹਲੋਂ ਜੀ, ਕਾਂਗਰਸ ਪਾਰਟੀ ਜਿਹੜੀ ਹੈ, ਹਾਲਾਂਕਿ ਦੇਖੋ ਜਿਹੜੇ ਬੇਅੰਤ ਸਿੰਘ ਸੀਗੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਸਭ ਨੂੰ ਪਤਾ ਹੈ ਕਿ ਜੋ ਅਟੈਕ ਹੋਇਆ ਉਸ ਦੇ ਵਿੱਚ ਮੁਲਜ਼ਮ ਵੀ ਨੇ, ਦੋਸ਼ੀ ਵੀ ਨੇ ਬਲਵੰਤ ਸਿੰਘ ਰਾਜੋਆਣਾ। ਹੁਣ ਉਹ ਐਜ਼ ਏ ਸੀਐਮ ਸੀਗੇ ਬੇਅੰਤ ਸਿੰਘ, ਬਲਵੰਤ ਸਿੰਘ ਰਾਜੋਆਣਾ ਇਸ ਵੇਲੇ ਉਸੇ ਕਰਕੇ ਜੇਲ੍ਹ ਦੇ ਵਿੱਚ ਨੇ ਤੇ ਕਾਂਗਰਸ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਇਸ ਕਰਕੇ ਕਿਉਂਕਿ ਕਾਂਗਰਸ ਜ਼ਿੰਮੇਵਾਰ ਸਮਝੀ ਜਾਂਦੀ ਹੈ 1984 ਦੇ ਲਈ ਵੀ ਤੇ ਡਾਕਟਰ ਮਨਮੋਹਨ ਸਿੰਘ ਵੀ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ।
ਜੀ
ਪਰ ਹਾਲਾਂਕਿ ਦੋ ਵਾਰ ਜੇਕਰ 2002 ਤੋਂ 7 ਦੀ ਗੱਲ ਕਰ ਲਈਏ, 17 ਤੋਂ 22 ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਵੀ 92 ਦੇ ਵਿੱਚ ਵੀ ਚਲੋ ਉਦੋਂ ਬਾਈਕਾਟ ਸੀ, ਪਰ ਕਾਂਗਰਸ ਦੀ ਸਰਕਾਰਾਂ ਤਾਂ ਬਣਦੀਆਂ ਰਹੀਆਂ।
ਲਗਾਤਾਰ ਬਣੀ ਹੈ ਜੀ, ਤਿੰਨ ਵਾਰ ਉਸ ਤੋਂ ਬਾਅਦ ਸਰਕਾਰ ਬਣੀ ਹੈ ਕਾਂਗਰਸ ਦੀ।
ਜੀ
ਔਰ ਜਿੱਥੋਂ ਤੱਕ ਰਹੀ ਗੱਲ ਜਿਹੜੀ ਤੁਸੀਂ ਰਾਜੋਆਣਾ ਜੀ ਦੀ ਗੱਲ ਕਰਦੇ ਹੋ, ਔਰ ਉਸ ਤੋਂ ਬਾਅਦ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨ ਇਹ ਗੱਲ ਕਹਿ ਚੁੱਕੇ ਨੇ ਕਿ ਜਿਹੜਾ ਕਾਨੂੰਨੀ ਰੂਪ ਦੇ ਵਿੱਚ ਸੰਵਿਧਾਨਿਕ ਤੌਰ ਤੇ ਜਿਹਦੀ ਸਜ਼ਾ ਪੂਰੀ ਹੋ ਚੁੱਕੀ ਹੈ ਜਾਂ ਜਿਹੜਾ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜਿਹੜੇ bandi sikh, ਉਹਨਾਂ ਨੂੰ ਜਿਹੜਾ ਹੈ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੂੰ ਜਿਹੜੀ ਹੈ ਰਿਹਾ ਕਰ ਦੇਣਾ ਚਾਹੀਦਾ।
ਜੀ ਜੀ ਹੂੰ ਠੀਕ ਹੈ।
ਇਹ ਤੇ ਅਸੀਂ ਕਹਿ ਚੁੱਕੇ ਹਾਂ। ਔਰ ਜਿੱਥੇ ਤੱਕ ਰਹੀ ਤੁਸੀਂ ਗੱਲ, ਤੁਸੀਂ ਇਤਿਹਾਸ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ, ਜਿੰਨਾ ਰਾਜੀਵ ਗਾਂਧੀ ਉਹਨਾਂ ਦੇ ਅਸੈਸੀਨੇਸ਼ਨ ਦੇ ਵਿੱਚ ਜਿਹੜੇ ਲੋਕ ਇਨਵੋਲਵ ਸੀ, ਉਹਨਾਂ ਕੋਲ ਜਾ ਕੇ ਪ੍ਰਿਯੰਕਾ ਗਾਂਧੀ ਹੋਈ ਉਹਨਾਂ ਨੂੰ ਮਿਲ ਕੇ ਆਏ ਸੋ।
ਜੀ ਜੀ ਜੀ, ਚਲੋ ਚਲੋ, ਕਿਉਂਕਿ ਮੈਂ ਵਾਈਂਡ ਅਪ ਕਰਨਾ, ਤੁਹਾਡਾ ਕਹਿਣਾ ਇਹੀ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲੱਗਣੀ ਚਾਹੀਦੀ ਹੈ, ਕਾਂਗਰਸ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਪਰ ਸੋ ਮੇਰੇ ਖਿਆਲ ਨਾਲ ਇੱਕ ਸਿੱਖ ਔਰ ਇੱਕ ਚੰਗੇ ਇੱਕ ਮਤਲਬ ਉੱਚ ਕੋਟੀ ਦੇ ਵਿਦਵਾਨ ਹੋਣ ਦੇ ਨਾਤੇ ਮੇਰੇ ਖਿਆਲ ਨਾਲ ਸਾਨੂੰ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਕਿ ਸਾਡੇ ਕੋਲ ਜੇ ਜੁਝਾਰੂ ਲੋਕ ਸੀ, ਮਾਰਸ਼ਲ ਲੋਕ ਸੀ, ਤੇ ਸਾਡੇ ਕੋਲ ਐਸੇ ਉੱਚ ਕੋਟੀ ਦੇ ਵਿਦਵਾਨ ਵੀ ਸੀ।
ਜੀ ਜੀ। ਚੱਬਰ ਸਾਹਿਬ, ਲਾਸਟ ਕਮੈਂਟ ਤੁਹਾਡਾ, ਵਿਚਾਰ ਹੋਏਗਾ ਇਸ ਤੇ ਦੁਬਾਰਾ ਤੋਂ ਬਦਲਾਅ ਵੀ ਹੋ ਸਕਦਾ ਕੋਈ ਫੈਸਲੇ 'ਚ?
ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਮੈਂ ਸਮਝਦਾ ਉਹ ਪ੍ਰਧਾਨ ਨੇ, ਚਾਹੇ ਸਾਰੇ ਪ੍ਰਧਾਨ ਹੀ ਭਾਈ ਰਾਜੋਆਣਾ ਦਾ ਸਤਿਕਾਰ ਕਰਦੇ ਆ, ਪਰ ਸਭ ਤੋਂ ਵੱਧ ਨੇੜਤਾ, ਸਾਂਝ, ਜਾਂਦੇ ਆਉਂਦੇ ਮੁਲਾਕਾਤਾਂ ਉਹਨਾਂ ਦੀਆਂ।
ਜੀ ਜੀ
ਮੈਂ ਸਮਝਦਾ ਜ਼ਰੂਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਪ੍ਰਧਾਨ ਸਾਹਿਬ ਜ਼ਰੂਰ ਇਸ ਗੱਲ ਤੇ ਵਿਚਾਰ ਕਰਨਗੇ ਤੇ ਹੱਲ ਕੱਢਣਗੇ।
ਜੀ ਜੀ, ਠੀਕ ਹੈ। ਬਹੁਤ ਧੰਨਵਾਦ ਜਸਕਰਨ ਸਿੰਘ ਕਾਲੋਂ ਜੀ, ਗੁਰਪ੍ਰੀਤ ਸਿੰਘ ਝੱਬਰ ਜੀ, ਵਿਰਸਾ ਸਿੰਘ ਵਲਟੋਹਾ ਜੀ ਸਾਡੇ ਨਾਲ ਜੁੜਨ ਦੇ ਲਈ। ਵੱਡੀ ਖਬਰ ਹੈ, ਬਲਵੰਤ ਸਿੰਘ ਰਾਜੋਆਣਾ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਚਿੱਠੀ ਲਿਖਦੇ ਨੇ ਹਰਜਿੰਦਰ ਸਿੰਘ ਧਾਮੀ ਨੂੰ, SGPC ਪ੍ਰਧਾਨ ਨੂੰ, ਕਿ ਜੋ ਫੈਸਲਾ ਲਿਆ ਗਿਆ ਅੰਤਰਿਮ ਕਮੇਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ, ਉਸ ਤੇ ਦੁਬਾਰਾ ਤੋਂ ਗੌਰ ਕੀਤਾ ਜਾਵੇ, ਉਹ ਸਹੀ ਨਹੀਂ ਹੈ। ਇਤਰਾਜ਼ ਜਤਾਉਂਦੇ ਨੇ, ਵਾਪਸ ਲੈਣ ਦੀ ਮੰਗ ਕਰਦੇ ਨੇ। ਦੇਖਣਾ ਹੋਏਗਾ SGPC ਇਸ ਤੇ ਅੱਗੇ ਕੀ ਰੁਖ ਅਪਣਾਉਂਦੀ ਹੈ। ਅੱਗੇ ਵਧਦੇ ਹਾਂ, ਅੰਮ੍ਰਿਤਸਰ ਦੇ ਵਿੱਚ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪ ਹੋਈ ਹੈ। ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਕਿਸਾਨ ਧਰਨਾ ਦੇਣ ਜਾ ਰਹੇ ਸੀ ਤੇ ਕਈ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਝੜਪ ਦੇ ਦੌਰਾਨ ਕਈ ਕਿਸਾਨ ਜ਼ਖਮੀ ਦੱਸੇ ਜਾ ਰਹੇ ਨੇ। ਕਿਸਾਨਾਂ ਦੇ ਟਰੈਕਟਰ ਨੇ ਇੱਕ ਸਕੂਟੀ ਨੂੰ ਟੱਕਰ ਵੀ ਮਾਰੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਦੋ ਤਸਵੀਰਾਂ ਨੇ ਜਿੱਥੇ ਪੁਲਿਸ ਅਤੇ ਕਿਸਾਨਾਂ ਦੀ ਆਪਸ ਦੇ ਵਿੱਚ ਝੜਪ ਹੋਈ ਹੈ ਤੇ ਇਸ ਦੌਰਾਨ ਕਿਸਾਨਾਂ ਦੀ ਟਰੈਕਟਰ ਟਰਾਲੀ ਨੇ ਇੱਕ ਸਕੂਟੀ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਦੋ ਵਿਦਿਆਰਥੀ ਜ਼ਖਮੀ ਵੀ ਦੱਸੇ ਜਾ ਰਹੇ ਨੇ। ਦੂਜੇ ਪਾਸੇ ਝੜਪ ਦੇ ਦੌਰਾਨ ਵੀ ਕਈ ਕਿਸਾਨ ਜ਼ਖਮੀ ਹੋਏ ਨੇ। ਕਿਸਾਨਾਂ ਦੇ ਟਰੈਕਟਰ ਤੇ ਸਕੂਟੀ ਨੂੰ ਟੱਕਰ ਮਾਰਨ ਦੇ ਇਲਜ਼ਾਮ ਨੇ, ਟੱਕਰ ਹੋਈ ਹੈ ਤੇ ਵਿਦਿਆਰਥੀ ਜ਼ਖਮੀ ਹੋਏ ਨੇ। ਮੁਆਵਜ਼ੇ ਦੀ ਮੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਕਿ ਗੜੇਮਾਰੀ ਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ। ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਾਲੇ ਇਹ ਝੜਪ ਹੋਈ ਹੈ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਕਿਸਾਨ ਜ਼ਖਮੀ ਦੱਸੇ ਜਾ ਰਹੇ ਨੇ। ਦੂਜੀ ਤਸਵੀਰ ਕੀ ਹੈ? ਦੂਜੀ ਤਸਵੀਰ ਇਹ ਹੈ ਕਿ ਵਿਦਿਆਰਥੀ ਇੱਕ ਸਕੂਟੀ ਤੇ ਜਾ ਰਹੇ ਸੀ ਤੇ ਕਿਸਾਨਾਂ ਦੀ ਟਰੈਕਟਰ ਟਰਾਲੀ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ ਇਹ ਸਕੂਟੀ, ਜਿਸ ਤੋਂ ਬਾਅਦ ਦੋ ਵਿਦਿਆਰਥੀ ਜ਼ਖਮੀ ਹੋਏ ਨੇ। ਤੇ ਦੂਜੀ ਤਸਵੀਰ ਜਿਸ ਦੇ ਵਿੱਚ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਇਸ ਦੌਰਾਨ ਝੜਪ ਵੀ ਹੋਈ ਹੈ ਤੇ ਕੁਝ ਕਿਸਾਨ ਜ਼ਖਮੀ ਦੱਸੇ ਜਾ ਰਹੇ ਨੇ।
ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਖਲੋਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਾਰੇ ਫੱਟੜ ਕਰਦੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀ ਇੱਥੇ ਡੌਲੇ ਦੇ ਥੱਲੇ, ਚਾਰ ਪੰਜ ਸੱਤ ਡਾਂਗਾ ਮੈਨੂੰ ਉਤਰਾ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ।
ਕਿੰਨੇ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਸਾਨੂੰ ਤਾਂ ਖਲੋਤੀ ਨੇ ਕੁੱਟਿਆ ਹੁਣ, ਸਾਨੂੰ ਤਾਂ ਪਤਾ ਨਹੀਂ।
ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਜਿਹੜੀ ਅਸੀਂ ਨਹੀਂ ਵੇਖੀ ਹੋਈ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ।
ਕੋਈ ਮੁਆਵਜ਼ੇ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਹੈ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਲ ਨੇ ਫੋਨ ਹੀ ਨਹੀਂ ਖੋਲਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਇਹ ਮਤਲਬ ਇਹਨਾਂ ਨੇ ਵੇਖੋ ਨਾ ਆ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ।
ਕਿੰਨੇ ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ।
ਤੇ ਉਧਰ ਸੁਪਰੀਮ ਕੋਰਟ ਦੇ ਵੱਲੋਂ ਈਡੀ ਤੇ ਸਖਤ ਟਿੱਪਣੀ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਈਡੀ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ, ਈਡੀ ਸੰਘੀ ਢਾਂਚੇ ਨੂੰ ਤਬਾਹ ਕਰ ਰਹੀ ਹੈ। ਦੱਸਦੀਏ ਕਿ ਤਾਮਿਲਨਾਡੂ ਦੇ ਨਾਲ ਜੁੜੇ ਇੱਕ ਕੇਸ ਦੇ ਵਿੱਚ Chief Justice of India BR Gavai ਦੇ ਵੱਲੋਂ ਇਹ ਟਿੱਪਣੀ ਕੀਤੀ ਗਈ। ਆਪਣੇ ਆਪ ਦੇ ਵਿੱਚ ਇਹ ਟਿੱਪਣੀ ਦੇ ਕਾਫੀ ਮਾਇਨੇ ਕੱਢੇ ਜਾ ਰਹੇ ਨੇ, ਕਿਉਂਕਿ ਬੇਹੱਦ ਸਖਤ ਟਿੱਪਣੀ ਈਡੀ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਈਡੀ ਸਾਰੀਆਂ ਹੱਦਾਂ ਪਾਰ ਕਰ ਰਹੀ ਹੈ। ਇਹ ਬੇਹੱਦ ਸਖਤ ਟਿੱਪਣੀ ਹੈ ਸੁਪਰੀਮ ਕੋਰਟ ਦੀ ਈਡੀ ਨੂੰ ਲੈ ਕੇ ਕਿ ਈਡੀ ਸੰਘੀ ਢਾਂਚੇ ਨੂੰ ਵੀ ਤਬਾਹ ਕਰ ਰਹੀ ਹੈ। ਦਰਅਸਲ ਤਾਮਿਲਨਾਡੂ ਨਾਲ ਜੁੜਿਆ ਹੋਇਆ ਇੱਕ ਕੇਸ ਸੀ ਜਿਸ ਤੇ ਸੁਣਵਾਈ ਹੋ ਰਹੀ ਸੀ ਤੇ ਇਸ ਦੌਰਾਨ ਸੀਜੇਆਈ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ।